ਲੁਧਿਆਣਾ ਦੇ ਪਿੰਨੂਰਪੁਰ ਬੇਟ ਵਿਖੇ ਸਾਈਂ ਫਿਨਿਸ਼ਾ ਕਾਦਰੀ ਦਾ ਸਲਾਨ ਜੋੜ ਮੇਲਾ ਗੱਦ ਦੇ ਨਸ਼ੀਨ ਸਾਈਂ ਜਗੀਰ ਸ਼ਾ ਕਾਦਰੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਂ ਬਾਬਾ ਜੀ ਦੇ ਸੇਵਾਦਾਰ ਮਨੂਹਰ ਲਾਲ ਅਤੇ ਪਿੰਡ ਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਪਿੰਨੂਰਪੁਰ ਬੇਟ ਵਿਖੇ 27 ਤੇ 28 ਜੁਲਾਈ ਬਾਬਾ ਜੀ ਦਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਜਿਸ ਵਿੱਚ ਸੰਗਤਾਂ ਦੂਰ ਦਰਾਡੇ ਤੋਂ ਆ ਕੇ ਸਾਈਂ ਜਗੀਰ ਸ਼ਾ ਦੀ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ ਉਹਨਾਂ ਕਿਹਾ ਇਸ ਦੀ ਇਹ ਖਾਸੀਅਤ ਹੈ ਜਿਹੜਾ ਵੀ ਵਿਅਕਤੀ ਇਸ ਸਥਾਨ ਤੋਂ ਜੋ ਮੰਨਤ ਮੰਗਦਾ ਹੈ ਬਾਬਾ ਜੀ ਉਸ ਦੀ ਮੰਨਤ ਪੂਰੀ ਕਰਦੇ ਹਨ ਜਿਸ ਕਾਰਨ ਇੱਥੇ ਆਏ ਸਾਲ ਹੀ ਭਾਰੀ ਮੇਲਾ ਲੱਗਦਾ ਹੈ ਜਿਸ ਵਿੱਚ ਖੂਬ رونਕਾਂ ਲੱਗਦੀਆਂ ਹਨ ਹਰ ਕਦੇ ਹਰ ਕਦੀ ਮਨੋਗਾਣਾ ਪੂਰੀ ਹੁੰਦੀ ਹੈ ਜੀ। ਹਰ ਕਦੇ ਇੱਥੇ ਜੋ ਵੀ ਸੁਖਣਾ ਕਰਦਾ ਬਾਬਾ ਜੀ ਜਗੀਰ ਸ਼ਾਹ ਜੀ ਹਰ ਕਦੀ ਝੋਲੀ ਚ ਖੈਰ ਪਾਦੇ ਜੀ। ਬਾਬਾ ਫਿਰਨ ਸ਼ਾਹ ਕੋਲ ਲੈ ਕੇ ਜੀ। ਤੇ ਕਿੰਨੀ ਦੇਰ ਤੋਂ ਤੁਸੀਂ ਮਥਰੇ ਕਿਨਾਰੇ ਆ। ਮੈਂ ਤਾਂ ਜੀ 12-13 ਸਾਲ ਤੋਂ ਆ ਰਿਹਾ। ਸੰਗਤ ਨੂੰ ਤੂੰ ਕਿੱਥੇ ਨੇ ਜਾਂਦੇ ਹੋ? ਸੰਗਤ ਨੂੰ ਹਰ ਕ ਨੂੰ ਕਹਿੰਨੇ ਜਾਂਦਾ ਇਹ ਵੀ ਹਰ ਕਦੇ ਇੱਥੇ ਦਰਬਾਰ ਤੇ ਆਓ। ਹਰ ਕਦੀ ਮਨੋਗਾਣਾ ਪੂਰੀ ਹੋਵੀ ਹੋਈ ਹੈ ਜੀ। ਇੱਧਰ ਚੱਲੋ। ਮੇਲਾ ਹੋ ਰਿਹਾ ਕਿੱਥੇ ਹੋ ਰਿਹਾ? ਇੱਕ ਹੀ ਘੜਾ ਦੇ। ਇਹ ਨੌਰਪੁਰ ਵੇਟ ਮੇਲਾ ਹੋ ਰਿਹਾ ਹਰ ਸਾਲ ਦੀ ਤਰ੍ਹਾਂ ਅ ਬਾਬਾ ਜਗੀਰ ਸਾਹਿਬ ਜੀ ਦੇ ਲਗਾਤਾਰ ਹੀ ਹੋ ਰਿਹਾ ਹੈ ਬਾਬਾ ਫੀਨੇ ਸਾਹਿਬ ਜੀ ਦੇ ਔਰ ਹਰ ਸਾਲ ਦੀ ਤਰ੍ਹਾਂ ਬੜੀ ਧੂਮ ਧਾਮ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਔਰ ਪੂਰੇ ਇਲਾਕੇ ਦੀ ਸੰਗਤ ਦੂਰੋਂ ਨੇੜੋਂ ਚੱਲ ਕੇ ਸੰਗਤ ਇਥੇ ਆਉਂਦੀ ਆ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ ਹਰ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਇਥੇ ਦੂਰੋਂ ਦੂਰੋਂ ਸੰਗਤ ਆ ਕੇ ਸੇਵਾ ਕਰਦੀ ਆ ਇਥੇ ਕਿਸੇ ਵੀ ਯਾਰ ਬਾਬ ਜਾਂ ਕਿਸੇ ਵੀ ਧਰਮ ਦੇ ਨਾਲ ਰਿਟਣ ਦੀ ਹੈ ਹਰ ਇੱਕ ਤਰ੍ਹਾਂ ਦਾ ਇਥੇ ਆ ਕੇ ਸੇਵਾ ਕਰਦਾ ਹਰ ਇੱਕ ਤਰ੍ਹਾਂ ਦਾ ਕੋਈ ਨਗਰਪਾਲੀ ਚੱਕੇ ਹਰ ਤਰ੍ਹਾਂ ਦੇ ਇਹ ਬਾਬਾ ਜਗੀਰ ਸਾਹਿਬ ਜੀ ਦੇ ਛੋਟੇ ਬੇਟੇ ਨੇ ਇਰੇ ਕੇ ਵੀ ਨਰਟਰ ਪੂਰੀ ਸੇਵਾ ਕਰਦੇ ਨੇ ਇਹ ਮੇਰੇ ਚੱਲਦਾ ਜੀ ਇਹ ਦੋ ਦਿਨ ਮੇਲਾ ਚੱਲਦਾ ਇਹ ਸੰਗਤਾਂ ਦੀ ਮੇਸੀਣ ਜਾਂਦੇ ਪਹਿਲਾ ਦਿਨ ਅੱਜ ਪਹਿਲਾ ਦਿਨ ਹੈਗਾ ਜੀ ਸੰਗਤਾਂ ਬੜੀਆਂ ਹਮ ਹਮਾ ਕੇ ਪਹੁੰਚੀਆਂ ਹੋਈਆਂ ਨੇ ਦੋਨੋਂ ਨੇ ਪਹੁੰਚੀਆਂ ਨੇ ਆਂਦਰ ਨੇ ਹੈਗਾ ਪੂਰਾ ਇੰਜੋਏ ਕਰਦੀਆਂ ਨੇ ਸੰਗਤਾਂ ਹਰ ਤਰ੍ਹਾਂ ਦਾ ਮੇਲਾ ਲੱਗਿਆ ਦੁਕਾਨਾਂ ਲੱਗੀਆਂ ਹੋਈਆਂ ਸ ਆ ਮਾਰੇ ਸੰਗਤਾਂ ਪਹੁੰਚਦੀਆਂ ਨੇ ਇਥੇ ਆ ਮਾਰੇ ਬੜਾ ਉਤਸ਼ਾਹ ਹੁੰਦਾ ਸੰਗਤਾਂ ਨੂੰ ਹਰ ਸਾਲ ਇਹ ਸਾਡੇ ਜਨੇਕ ਸਾਡੀ ਉਮਰ ਹੋ ਗਈ ਸਾਨੂੰ ਦੇਖਦੇ ਆ ਨੋ ਔਰ ਹਰ ਸਾਲ ਅਸੀਂ ਇੱਥੇ ਆਉਂਦੇ ਆ ਇੱਥੇ ਪਹੁੰਚਦੇ ਆ ਮੇਰਾ ਪਿੰਡ ਨੂਰਪੁਰ ਬੇਟ ਆ ਹਾਂਜੀ ਇੱਕ ਨੂੰ ਮੇਲਾ ਇਹ ਨਾ ਹੁਣ ਕਹਿ ਲੋ ਵੀ ਸਾਡੀ ਸੁਰਤ ਤੋਂ ਪਹਿਲਾਂ ਦਾ ਚੱਲੇ ਆਉਂਦੇ ਨੇ ਮੇਲੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਸਾਨੂੰ ਖੁਦ ਨੂੰ ਨਹੀਂ ਪਤਾ ਹੈਗਾ ਕਿੰਨੇ ਸਾਲ ਹੋ ਗਏ ਜਦੋਂ ਦੇ ਮੇਰੀ 45 ਸਾਲ ਦੀ ਉਮਰ ਹੋ ਗਈ ਅਸੀਂ ਤਾਂ ਦੇਖ ਰਿਹਾ ਵੀ ਹਰ ਸਾਲ ਮੇਲਾ ਲੱਗਦਾ ਸੀ ਹਰ ਸਾਲ ਇੱਥੇ ਪਹੁੰਚਣਾ ਹੁੰਦਾ ਜੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼